ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਸੋਨੀ ਕੋਲੇ ਪਹੁੰਚਿਆ, ਪਿੰਡ ਮੌੜ ਨਾਭਾ ਜੀ। ਦੋ ਤੁਹਾਨੂੰ ਟੌਪ ਦੀਆਂ ਅੱਜ ਬੈੜਾਂ ਦਿਖਾ ਦਿਆਂਗੇ ਤੇ ਇੱਕ ਤੁਹਾਨੂੰ ਦਿਖਾ ਦਿਆਂ ਸੂਈ ਸਬਾਈ ਝੋਟੀ, ਉਹਦੀ ਆਪਾਂ ਚਵਾਈ ਸਾਰੀ ਕਰਕੇ ਦਿਖਾ ਦਿਆਂ, ਵਿੱਚ ਕਿੰਨਾ ਕੁ ਦੁੱਧ ਆ, ਨਾਲੇ ਬਾਈ ਤੋਂ ਪੁੱਛਾਂਗੇ ਜਾਂ ਕਿੰਨਾ ਕੁ ਦੁੱਧੋਂ ਦੁੱਧ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਸੋਨੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਵੀਰੇ?
ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਵੀਰ।
9988202601।
ਪਿੰਡ ਆਪਣਾ?
ਮੌੜ ਨਾਭਾ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਨੇੜੇ ਆਪਾਂ ਨੂੰ ਇੱਧਰ ਪੱਖੋ ਕੈਂਚੀਆਂ ਤੇ ਤਪਾ।
ਤਪਾ ਸਹਿਣਾ ਵੀ 6 ਕਿਲੋਮੀਟਰ।
ਤੇ ਬਰਨਾਲਾ ਵੀ ਨੇੜੇ ਆ ਗਿਆ।
ਹਾਂ, ਬਰਨਾਲਾ ਵੀ।
ਓਕੇ, ਤੇ ਚੰਗਾ ਚੱਲੀ ਜਾਂਦਾ ਬਾਈ ਕੰਮ ਕਾਰ?
ਹਾਂਜੀ, ਵਧੀਆ ਵੀਰੇ।
ਓਕੇ, ਤੇ ਅੱਜ ਦੋ ਬੈੜਾਂ ਦਿਖਾਉਣੀਆਂ ਤੇ ਇੱਕ ਦਿਖਾਉਣੀ ਹੈ ਝੋਟੀ ਪਲੂਣ ਰੈਡੀ ਦੁੱਧ ਵਾਲੀ।
ਹਾਂ ਜੀ, ਦੋ ਬੈੜ। ਹਾਂ, ਉਹ ਜਿਹੜੀ ਆਪਾਂ ਪਿਛਲੀ
ਕਿੰਨਾ ਦੁੱਧ ਆ ਵੀਰੇ ਉਹ ਥੱਲੇ ਰੈਡੀ?
ਯਾਰ ਅਸੀਂ ਦੋ ਥਾਣੀ ਚੋਣੇ ਆ, ਪਿਛਲੇ 10 ਲੀਟਰ ਚੋ ਲੈਂਦੇ ਆ, ਮੇਰੇ ਹਿਸਾਬ ਨਾਲ 15 ਹੀ ਹੋ ਸਕਦਾ ਅੱਜ।
ਓਕੇ, ਮੂਹਰੇ ਸਾਹਮਣੇ ਕੱਢ ਦੇਣਾ।
ਹਾਂ, ਅੱਜ ਚਵਾਈ ਕਰ ਦਿਆਂਗੇ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਸੋਨੀ ਬੈੜ ਦੇਖੀ ਜਾਂਦੇ HF, ਚਿੱਟੀ ਵੈੜ ਆ ਗਈ ਡੱਬੀ, ਤੇ ਕਿੰਨੇ ਦਿਨਾਂ ਦਾ ਇਹਦਾ ਬਾਕੀ ਆ ਹੁਣ?
ਹਾਂਜੀ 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 ਹਾਂਜੀ। ਇਹਦੇ ਵੀਰੇ ਦੂਜਾ ਸੂਆ ਸੂਣਾ, ਇਹਦੇ ਦਿਨ 23 ਤਰੀਕ ਨੂੰ ਹੋਣੇ ਆ ਪੂਰੇ, ਤੇ ਮੇਰੇ ਹਿਸਾਬ ਨਾਲ ਉਹਦਾ 10 ਕੁ ਦਿਨ ਰਹਿੰਦੇ ਆ, ਪਰ 20 ਦਿਨਾਂ ਦੇ ਕਰੀਬ ਲੈ ਜਾਊਗੀ।
ਹੂੰ ਹੂੰ ਓਕੇ ਜੀ, ਖੜੀਆਂ ਹੀ ਦਿਖਾ ਦੇਣੀਆਂ ਤੁਹਾਨੂੰ।
ਹਾਂ,
ਬਾਈ ਕਹਿੰਦਾ ਆਇਓ ਤੁਸੀਂ ਤੋਰਾ ਤਾਰਾ ਕਰਾ ਕੇ ਲੈ ਜਾਓ ਚੈੱਕ।
ਹਾਂ, ਲੇਵੇ ਲੂਵੇ ਦੀ ਪੂਰੀ ਦਾ ਜਮਾ ਬਣੂ ਬਣੂ ਬਹੁਤ ਦੁੱਧ ਮਾਲਕਾਂ ਨੇ ਦੱਸਿਆ 30 ਲੀਟਰ, ਉਹ ਕਹਿੰਦੇ ਸੀ ਪਹਿਲੇ ਦਾ ਚੋਇਆ ਪਲੂਣ ਦਾ।
ਵੱਡੀ HF ਆ ਗਈ। ਕਿੰਨੇ ਪੈਸੇ ਬਾਈ ਸੋਨੀ ਇਹਦੇ?
ਇਹਦਾ ਮੁੱਲ ਬਾ ਫੋਨ ਤੇ ਕਰਾਂਗੇ। ਹਾਂ, ਇਹ ਬਾਈ ਸੂਈ ਆ, ਪਰਸੋਂ ਸੂਈ ਸੀਗੀ, ਮਗਰ ਬੱਚੀ ਦਿੱਤੀ ਹੈ ਜਰਸੀ ਬਹੁਤ ਚੰਗੀ, ਦੇਖੋ।
ਓਕੇ, ਤੇ ਆਹ ਵੈੜ ਜਿਹੜੀ ਸੂਈ ਸਵਾਈ ਆ, ਮਗਰ ਜਰਸੀ ਦਾ ਬੱਚਾ ਕਿ ਬੱਚੀ? ਟੀਕਾ ਜਰਸੀ ਦਾ ਲਵਾਇਆ ਸੀ ਨਾ। ਆਹ ਦੇਖੋ ਜੀ, ਪੂਰੀ ਚੰਗੀ ਬੱਚੀ।
ਹਾਂ, ਜਮਾ ਪੂਰੀ ਵਧੀਆ।
ਤੇ ਸੂਆ ਬਾਈ ਦੂਜਾ ਹੀ ਇਹਦਾ ਵੀ।
ਸੂਆ ਦੂਜਾ ਜਮਾ,
ਤੇ ਕਿੰਨੇ ਕੁ ਦਿਨ ਹੋਏ ਸੂਈ ਨੂੰ? ਪਰਸੋਂ।
ਪਰਸੋਂ ਦੀ।
ਕਿੰਨਾ ਹੁਣ ਬੌਲਾ ਰੈਡੀ ਆ?
ਐਸ ਵੇਲੇ 15 ਲੀਟਰ ਹੈ ਜਮਾ,
15 ਲੀਟਰ ਆ। ਕੱਦ ਕਾਠ ਬੜਾ ਵੱਡਾ ਹਨਾ।
ਕੱਦ ਪੂਰਾ ਹੀ ਹੈ ਜਮਾ ਦਾ।
ਆਹ ਦੇਖੋ ਜੀ, ਇਹਦਾ ਵੀ ਮੁੱਲ ਫਿਰ ਫੋਨ ਤੇ ਜਾਇਜ਼ ਹੋ ਜਮਾ।
ਇਹਦਾ ਮੁੱਲ ਫੋਨ ਤੇ ਜਾਇਜ਼ ਹੀ ਦੇ ਦਿਆਂਗੇ ਜਮਾ।
ਥਣ ਹਵਾਨਾ ਕਰਾ ਦਈਏ ਚੈੱਕ ਨੇੜ ਤੋਂ ਬਾਈ।
ਥਣ ਲੇਵਾ ਤਾਂ ਬਈ ਅੰਤ ਹੀ ਨਹੀਂ, ਦੇਖ ਫਿਟਿੰਗ ਵਾਲਾ ਪੂਰਾ ਜਮਾ।
ਆਹ ਦੇਖੋ, ਮੈਂ ਕਹਿੰਦਾ ਫਸੀ ਖੜੀ ਆ ਹਨਾ। ਹੱਥ ਸ਼ਾਮ ਦੇ ਟਾਈਮ ਆਪਾਂ ਚੁਆਈ ਕਰਕੇ ਦਿਖਾਵਾਂ।
ਹੋਰ ਆ ਹੁਣ ਡੰਗ ਤੇ ਨਾ ਬੱਚੀ ਮੂਹਰੇ ਬੰਨ ਤੇ ਲੀਕ ਕਰੀ ਜਾਂਦੀ ਹੈ।
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਫੇਸ ਦੀ ਕੁਆਲਿਟੀ ਇੱਕ ਨੰਬਰ, ਚਾਰ ਚਫੇਰੇ ਦੀ ਬੈੜ।
ਤੇ ਦੂਜੇ ਨੰਬਰ ਤੇ ਬੱਚੀ ਵਾਲੀ ਗੱਲ ਆ, ਜਦੋਂ ਆਪਣਾ ਕਿਸੇ ਨਾਲ ਸੌਦਾ ਹੋ ਗਿਆ, ਜੇ ਆਪਾਂ ਨੂੰ ਕੋਈ ਬੰਦਾ ਬੱਚੀ 10,000 ਦੀ ਛੱਡਣਾ ਚਾਹਵੇ, ਆਪਾਂ ਬੱਚੀ 10,000 ਦੀ ਕੱਟ ਲਾਂਗੇ, ਠੀਕ ਹੈ ਨਾ।
ਹੂੰ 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 ਕਿਉਂਕਿ ਓਕੇ 10,000 ਦੀ। ਤੇ ਮੁੱਲ ਜਾਇਜ਼ ਹੋਊ ਦੋਨਾਂ ਦਾ ਬਾਈ।
ਹਾਂ, ਮੁੱਲ ਜਾਇਜ਼ ਕਰਾਂਗੇ।
ਤੇ ਹੁਣ ਵੀਰੇ ਚੱਲ ਇਹਨਾਂ ਦਾ ਕੰਮ ਤਾਂ ਨਿਬੜ ਗਿਆ, ਆਇਓ ਤੁਸੀਂ ਤੋਰਾ ਤਾਰਾ ਚੈੱਕ ਕਰਕੇ ਲੈ ਜਾਓ, ਕੋਈ ਚੱਕਰ ਨਹੀਂ ਕਿਸੇ ਤੋਰੇ 'ਚ, ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ ਥੋੜੀ ਜੀ।
ਹਾਂਜੀ
ਤੇ ਵੀਰ ਜਿਹੜੀ ਹੁਣ ਆਪਾਂ ਝੋਟੀ ਦੇਖੀ ਜਾਂਦੇ ਸੋਨੀ, ਪਲੂਣ ਸੂਈ ਆ, ਕਦੋਂ ਸੂਈ ਆ ਬਾਈ?
ਹਾਂਜੀ। ਇਹਨੂੰ ਵੀਰੇ ਅੱਜ 14ਵਾਂ ਦੇਣਾ ਤੇ ਕਾਂਡਾ ਇਹਦਾ ਚੱਲੀ ਜਾਂਦਾ ਇਸ ਵੇਲੇ ਹੁਣ
ਚੱਲੀ ਜਾਂਦਾ। ਤੇ ਮਗਰ ਆ ਬੱਚਾ ਕੱਟਾ, ਕਿੰਨਾ ਫਿਰ ਹੁਣ ਦੁੱਧ ਰੈਡੀ ਵਾਲਾ ਬਾਈ ਯਾਰ?
ਕੱਟਾ ਵਾਂਗ। ਦੁੱਧ ਬਸ ਮੂਹਰੇ ਹੀ ਆ ਜਾਊਗਾ, ਆਪਾਂ ਚਵਾਈ ਕਰਾਂਗੇ ਸਾਰੀ ਇਹਦੀ।
ਓਕੇ, ਖੋਲੋ ਜੀ, ਇਹਦਾ ਤੋਰਾ ਕਰਾ ਦਈਏ ਚੈੱਕ, ਇਹਦਾ ਤਾਂ ਕਰਾ ਦਿੰਦੇ ਆ ਚੈੱਕ। ਚੰਗੀਆਂ ਚ ਆ ਗਈ ਜੀ, ਬਾਕੀ ਦੀ ਆਉਣਾ ਤੁਸੀਂ ਆਪਦੀ ਤਸੱਲੀ ਨਾਲ ਖਰੀਦ ਕੇ ਲਿਜਾਣੀ ਆ। ਕੱਦ
ਦੰਦਾਂ ਦੀ ਇਹ 4 ਦੰਦ ਹੈ।
ਕਾਠ ਇਸ ਤਰ੍ਹਾਂ ਆ ਗਿਆ ਜੀ, ਠੀਕ ਹੈ ਜੀ। ਵੱਡੇ ਕੱਦ ਕਾਠ ਦੀ, ਮੂੰਹੋਂ ਚਾਰ ਦੰਦ, ਕੁਆਲਿਟੀ ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਰੈਡੀ ਦੁੱਧ ਤੁਸੀਂ 14 ਕਿਲੋ ਮੰਨਣਾ, ਬਾਈ ਦਾ ਕਹਿਣਾ 15 ਮੋੜ ਲਿਓ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਸਾਫ ਸੁਥਰੀ, ਸਿੰਗ ਸੱਲੇ ਦੀ ਇੱਕ ਨੰਬਰ, ਚਾਰ ਚਫੇਰੇ ਦੀ ਇੱਕ ਨੰਬਰ। ਸ਼ਾਮ ਦੇ ਟਾਈਮ ਆਪਾਂ 13 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ ਜੀ, 9ਵਾਂ ਮਹੀਨਾ 2025 ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਧਾਰਾਂ ਧੁਰਾਂ ਦੀ ਸਾਰੀ ਚਵਾਈ ਕਰਕੇ ਦਿਖਾ ਦਿਆਂਗੇ, ਕੁਆਲਿਟੀ ਪੂਰੀ ਚੰਗੀ। ਤੇ ਮਗਰ ਕੱਟਾ ਜੀ, ਛੱਡੋ ਵੀਰ ਬੱਚਾ ਇਹਦਾ। ਆਹ ਦੇਖੋ ਵੀਰੋ, ਬੱਚਾ ਆਪਾਂ ਛੱਡਤਾ, ਕੋਈ ਹਿੱਲ ਨਹੀਂ, ਕੋਈ ਚੁੱਲ ਨਹੀਂ, ਸਾਰਾ ਕੰਮ ਬਾਈ ਦਾ ਰੈਡੀ ਆ, ਜੇਰ ਦਾ, ਧਾਰ ਦਾ, ਭਾਰ ਦਾ, ਸਾਰਾ ਕੁਝ ਦੁੱਧ ਰੈਡੀ ਕਰਿਆ ਵਾ ਹਨਾ ਬਾਈ ਸੋਨੀ? ਹੁਣ ਤਾਂ ਲਿਜਾ ਕੇ ਚੋਣਾ ਹੀ ਆ। ਸ਼ਾਮ ਦੇ ਆਪਾਂ 6 ਵਜੇ ਵੀਡੀਓ ਕਵਰ ਕਰ ਰਹੇ ਹਾਂ ਜੀ। ਪਲੂਣ ਝੋਟੀ ਹੈ, ਚੰਗੇ ਕੱਦ ਕਾਠ ਦੀ ਆ। ਬਾਕੀ ਦੀ ਗੱਲ 13 ਤਰੀਕ 9ਵਾਂ ਮਹੀਨਾ 2025 ਨੂੰ ਸ਼ਾਮ ਦੇ ਆਪਾਂ 6 ਵਜੇ ਵੀਡੀਓ ਕਵਰ ਕਰ ਰਹੇ ਹਾਂ। ਟਾਈਮ ਵੀ ਤੁਹਾਨੂੰ ਦਿਖਾ ਦਿੰਨੇ ਆ, 6 ਤੋਂ ਥੋੜਾ ਬਹੁਤਾ ਪਲੱਸ ਹੋ ਗਿਆ ਹੋਊਗਾ। ਇੱਕ ਮਿੰਟ ਜੀ, ਆਹ ਦੇਖੋ ਜੀ, 13 ਤਰੀਕ 6:16 2025 ਤੇ ਚੌਥਾ ਨੌਵਾਂ ਮਹੀਨਾ ਜੀ। ਆਹ ਦੇਖੋ, ਪਸਮਾ ਪਸਮੂ ਝੋਟੀ ਦਾ ਇੱਕ ਨੰਬਰ। ਕਰੋ ਜੀ ਚੈੱਕ। ਥਣ ਤਾਂ ਫਿਰ ਸੋਨੀ ਗਜਾਂ ਵਰਗੇ ਕੱਢ ਕੇ ਮਾਰੇ ਹਨਾ ਬਾਈ?
ਬੋਲਾ ਚੰਗਾ ਹੈ ਤਾਂ ਪਸਮ ਦੀ ਆਉਂਦੀ ਆ, ਬੋਲਾ ਚੰਗਾ ਕੱਢੂ।
ਦੇਖੋ ਵੀਰੋ, ਬੱਚਾ ਆਪਾਂ ਬੰਨਤਾ, ਪਸਮਾ ਕਰਿਆ ਝੋਟੀ ਨੇ, ਥਣ ਕੱਢਿਆ, ਡੰਡਿਆਂ ਵਰਗੇ ਡਾਂਗਾਂ ਵਰਗੇ ਥਣ ਕੱਢ ਕੇ ਮਾਰੇ ਜੀ। ਤੇ ਬਾਈ ਹੁਣ ਕਰੂਗਾ ਚਵਾਈ ਸਾਰੀ, ਬਣੇ ਰਹੋ ਐਂਡ ਤਾਈਂ ਵੀਡੀਓ ਨਾਲ, ਸਾਰੀ ਵੀਡੀਓ ਦੇਖ ਲਿਓ, ਠੀਕ ਹੈ ਜੀ। ਫੇਰ ਬਾਈ ਨੂੰ ਲਾਇਓ ਫੋਨ। ਕੁਆਲਿਟੀ ਚੰਗੀ। ਖਾਲੀ ਦਿਖਾ ਦਈਏ ਜੀ ਤੁਹਾਨੂੰ, ਖਾਲੀ ਬਾਲਟੀ ਦੇ ਥਣਾਂ ਦਾ ਪਸਮਾ। ਪਹਿਲਾਂ ਮੂਹਰਲੇ ਥਣਾਂ ਦੀ ਚਵਾਈ ਕਰਦੀ ਬਾਈ ਤੁਹਾਨੂੰ।
ਮੂਹਰਲਿਆਂ ਦੀ ਵੀ ਕਰਾਂ।
ਤੇ ਤਸੱਲੀ ਨਾਲ ਤੁਸੀਂ ਝੋਟੀ ਖਰੀਦਣੀ ਹੈ ਜੀ। ਆਹ ਦੇਖੋ, ਚਵਾਈ ਚੁਵਾਈ ਇੱਕ ਨੰਬਰ ਹੈ ਜੀ। ਬਾਕੀ ਗੱਲ ਆਉਣਾ ਤੁਸੀਂ ਆਪਦੀ ਤਸੱਲੀ ਨਾਲ ਖਰੀਦ ਕੇ ਲਿਜਾਣੀ ਹੈ। ਆਹ ਦੇਖੋ, ਸਿੰਗ ਥੱਲੇ ਦੀ ਇੱਕ ਨੰਬਰ। ਬਾਕੀ Dhillon dairy farm Bathinda channel ਦੇਖਣ ਵਾਲੇ ਸਾਰੇ ਭੈਣ ਭਰਾਵਾਂ ਦਾ, ਕੱਲੇ ਕੱਲੇ ਸਬਸਕ੍ਰਾਈਬਰ ਦਾ ਤਹਿ ਦਿਲ ਤੋਂ ਧੰਨਵਾਦ। ਚੰਗੀਆਂ ਤੋਂ ਚੰਗੇ ਆਪਾਂ ਪਸ਼ੂ ਤੁਹਾਡੇ ਵਾਸਤੇ ਅਪਲੋਡ ਕਰਦੇ ਰਵਾਂਗੇ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਕਮੈਂਟ ਕਰਨਾ ਤੁਹਾਡਾ ਫਰਜ਼ ਬਣਦਾ, ਕੋਈ ਗੱਲ ਨਹੀਂ, ਮਾੜਾ ਕਰਨਾ ਤਾਂ ਵੀ, ਚੰਗਾ ਕਰਨਾ ਤਾਂ ਵੀ, ਉਹ ਤੁਹਾਡਾ ਫਰਜ਼ ਆ, ਕਰਿਆ ਕਰੋ, ਕੋਈ ਚੱਕਰ ਨਹੀਂ। ਤੁਹਾਡਾ ਆਪਦਾ ਚੈਨਲ ਆ ਜੀ, ਕੋਈ ਡਰਨ ਦੀ ਲੋੜ ਨਹੀਂ। ਆਹ ਦੇਖੋ ਜੀ, ਚਵਾਈ ਚੁਵਾਈ ਇੱਕ ਨੰਬਰ, ਜਿਵੇਂ ਪਲੂਣ ਝੋਟੀ ਹੈਗੀ, ਪਲੂਣ ਝੋਟੀ ਆਏ ਤਾਂ ਇਹਦੇ ਲੱਛਣ ਹੀ ਨਹੀਂ। ਜਿਵੇਂ ਦੂਜੇ ਸੂਏ ਹੁੰਦੀ ਹੈ ਝੋਟੀਆਂ, ਇਹਦੇ ਲੱਛਣ ਸਾਰੇ, ਸਾਰੀ ਕੰਪਲੀਟ ਹੈਗੀ। ਤੇ ਬਾਈ ਸੋਨੀ ਕੋਲੇ ਸੂਈ ਸੀ ਇਹ?
ਬਾਈ ਬਸ ਇੱਕ ਦਿਨ ਦੀ ਸੂਈ ਵੀ ਲਿਆਂਦੀ ਸੀ ਆਪਾਂ, ਪਿਛਲੀ ਵੀਡੀਓ 'ਚ ਦਿਖਾਈ ਸੀ, ਉਹਦੇ ਤੈਨੂੰ ਆ ਕੇ ਚਵਾਈ ਕਰਾਵਾਂਗੇ ਆਪਾਂ ਇਹਦੀ।
ਹਾਂ, ਉਹਦੇ ਤਾਂ ਆਪਾਂ ਝਲਕ ਜੀ ਮਰਾਤੀ ਸੀ ਉਹਦੇ ਤਾਂ।
ਉਹ ਆਪਾਂ ਦਿਖਾਤੀ। ਇੱਕ ਦਿਨ ਦੀ ਸੂਈ, ਦੋ ਉਦੋਂ ਤਿੰਨ ਕੁ ਦਿਨਾਂ ਦੀ ਸੂਈ ਸੀ ਬਾਈ, 2 ਦਿਨਾਂ।
ਓਕੇ ਜੀ, 2 ਦਿਨਾਂ ਦੀ ਸੂਈ ਵੀ। ਹਾਂ, ਉਹਦੇ 10 ਕੁ ਦਿਨ ਹੋ ਗਏ ਆਪਣੀ ਵੀਡੀਓ ਕਵਰ ਕਰੀ ਨੂੰ।
ਹਾਂ, ਤੇ ਆਪਾਂ ਬੈੜਾਂ ਦੀ ਵੀਡੀਓ ਦੇ ਨਾਲ ਦਿਖਾਈ ਸੀ।
ਓਕੇ ਜੀ, ਚੰਗੀਆਂ ਚ ਆ ਗਈ ਜੀ। ਬਾਕੀ ਦੋ ਬਾਈ ਕੋਲੇ ਬੈੜਾਂ ਦਿਖਾਈਆਂ ਸੀ, ਉਹ ਵੀ ਚੰਗੀਆਂ ਆਈਆਂ। ਤੇ ਪਸ਼ੂ ਬਾਈ ਦਾ ਆਪਾਂ ਨੂੰ 1 ਸਾਲ ਤੋਂ ਪਲੱਸ ਵੀਡੀਓ ਕਰਦਿਆਂ ਨੂੰ ਹੋ ਗਏ। ਚੰਗਾ ਪਸ਼ੂ ਹੁੰਦਾ ਜੀ, ਦੁੱਧ ਵਾਲਾ ਪਸ਼ੂ, ਹਿੰਮਤ ਰੱਖਦਾ ਬਾਈ, ਪੂਰੀ ਸੇਵਾ ਕਰਦਾ ਗਾ, ਠੀਕ ਹੈ ਜੀ। ਚੰਗਾ ਪਸ਼ੂ ਲੈਣ।
ਸਾਰੀ ਚਵਾਈ ਦੇਖ ਲਿਓ ਤੁਸੀਂ, ਆਪਾਂ ਕੋਈ ਵੀਡੀਓ ਨਹੀਂ ਰੋਕਣੀ, ਕੋਈ ਪੌਜ਼ ਨਹੀਂ ਕਰਨੀ, ਸਾਰੀ ਵੀਡੀਓ ਐਂ ਚੱਲੀ ਜਾਣੀ ਹੈ। ਤਸੱਲੀ ਤੁਸੀਂ ਫੁੱਲ ਕਰ ਲਿਓ। ਮੂਹਰਲੇ ਥਣਾਂ 'ਚ ਫਿਰ ਸੋਨੀ ਵੀਰ ਕਿੰਨਾ ਕੁ ਹੋਊਗਾ ਦੁੱਧ ਦੇ?
2 ਲੀਟਰ ਹੋਊ ਦੁੱਧ ਹੁਣ।
ਅੱਛਾ, ਫਿਰ ਤਾਂ ਹਜੇ ਤਾਂ
ਆ ਬੱਚਾ ਤਾਂ ਹੀ ਇਹ ਜਾਂ ਦੁੰਬੇ ਵਰਗਾ, ਆਪਾਂ ਕਦੇ ਮੂਹਰਲੇ ਥਣਾਂ ਦੇ ਧਾਰ ਨਹੀਂ ਮਾਰ ਕੇ ਦੇਖੀ।
ਅੱਛਾ ਵੀ ਇਸੇ ਨੂੰ ਪਿਆਉਣੇ ਆ ਮੂਹਰਲੇ ਥਣਾਂ 'ਚ। ਓਕੇ ਜੀ, ਓਕੇ ਜੀ, ਓਕੇ ਜੀ।
ਦੋਨੇ ਬਸ ਜਿਹੜੀਆਂ ਧਾਰਾਂ ਆਈਆਂ ਰਹਿ ਜਾਂਦੀਆਂ ਬਸ 100 ਗ੍ਰਾਮ, ਉਹ ਮੈਂ ਚੋਣਾ ਹੁੰਨਾ।
ਤੇ ਬਹਿੜਾ ਵੀ ਬਾਈ ਸੋਨੀ ਜੇ ਕੋਈ ਇੱਕੇ ਘਰ ਲੈ ਗਿਆ ਹਨਾ, ਚੰਗਾ ਹੀ ਦੁੱਧ ਕੱਢ ਦੇਣੀ।
ਬਾਈ ਸਿਰੇ ਦੀਆਂ ਬਹਿੜਾਂ ਜਮਾ। ਊਂ ਚਲੋ ਬਾਈ ਆਪਾਂ ਅਗਲਾ ਵਪਾਰੀਆਂ ਤੇ ਯਕੀਨ ਜਾਂ ਤਾਂ ਅਗਲਾ ਘੱਟ ਕਰਦਾ ਹੁੰਦਾ, ਉਹਦੇ ਦਿਮਾਗ ਨਾਲ ਲਿਜਾਵੇ, ਠੀਕ ਹੈ ਨਾ।
ਓਕੇ ਆ ਸਾਰੀ ਗੱਲਬਾਤ। ਹਾਂ, ਲਿਜਾਓ ਉਹਦੇ ਦਿਮਾਗ ਨਾਲ ਪੂਰੀਆਂ ਕਰੀਆਂ ਬਾਈ, ਠੀਕ ਆ, ਜਮਾ ਜਮਾ।
ਹੈ ਪੂਰੀਆਂ ਖਰੀਆਂ, ਘਰੂ ਬੰਦਿਆਂ ਤੋਂ ਬਹਿੜਾਂ ਲਈਆਂ, ਐ ਨੀ ਪੂੰ ਚੱਲਦੀਆਂ ਫਿਰਦੀਆਂ ਲੈ ਲਈਆਂ ਗਾਹਾਂ ਦੀ ਗਾਹਾਂ ਮੰਡੀਆਂ ਤੋਂ ਆਂਗਾ ਨਾ, ਜਮਾਂ ਆਪਣੇ ਏਰੀਏ ਦੀਆਂ ਬਹਿੜਾਂ ਦੋਨੇ।
ਜਮਾ ਜਮਾ,
ਔਰਲੀ ਤਾਂ ਮੇਰੇ ਪਿੰਡ ਦੀ ਆ ਤਾਜੀ ਤਾਂ
ਠੀਕ ਆ ਜੀ, ਤਸੱਲੀ ਵਾਲੀ ਆ।
ਪੂਰੀ, ਜਮਾਂ ਮੇਰੇ ਪਿੰਡ ਦੀ ਜੰਮ ਪਾਲਾ।
ਓਕੇ ਜੀ। ਬਾਕੀ ਸੋਨੀ ਜਿਹੜਾ ਵੀਰ ਇਹਦਾ ਕੱਦ ਕਾਠ ਆ ਝੋਟੀ ਆ, ਤੈਨੂੰ ਕੋਈ ਆ ਕੇ ਐ ਨਾ ਕਹੂਗਾ ਵੀ ਛੋਟੀ ਸੀ ਜਾਂ ਵੱਡੀ ਸੀ ਨਾ, ਵੱਡੇ ਕੱਦ ਕਾਠ ਚ ਆ ਗਈ। ਤੇ ਮੂੰਹੋਂ ਵੀਰੇ ਕਨਫਰਮ ਆ ਗਈ ਇਹ ਚਾਰ ਦੰਦ?
ਬਈ ਅਗਲੇ ਸਾਲ ਨੂੰ ਜੇ ਕਿਸੇ ਚੰਗੇ ਘਰ ਵਾਗੀ ਨਾ, ਜਮਾਂ ਜਮਾਂ ਅਸਲ ਚਾਰ ਦੰਦ ਆ, ਇਹ ਵੀ ਨੀ ਗਾਂ ਕੋਈ ਛਿੱਗ ਦੇ ਹਿੱਲੇ ਜਾਂ ਸਿੱਟੇ, ਚਾਰ ਪੂਰੇ ਆ।
ਹੂੰ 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 ਬਾਕੀ ਦਾ ਝੋਟੀ ਆ, ਅੱਖਾਂ ਮੀਚੀ ਖੜੀ ਆ, ਸੌਂ ਗਈ ਆ ਹਨਾ ਜਮਾ।
ਅਗਲੇ ਸਾਲ ਨੂੰ ਨਾ ਬਈ ਰੱਬ ਕਿਰਪਾ ਰੱਖੇ ਦੇ ਤੇ ਮਾਲਕ 20 ਕਿਲੋ ਦੁੱਧ ਦੇਊਗੀ।
ਆਹ ਦਿਖਾਏ ਜੀ ਮੂੰਹ, ਆਹ ਦੇਖੋ ਜਮਾ ਬਾਈ 2 ਕਿਲੋ ਹੈਗਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ
ਬਾਲਟੀ ਕਿੰਨੀ ਕਰਤੀ ਆ ਤੇ ਮਗਰਲੇ ਤੇ ਮਾੜਾ ਜਿਹਾ ਝੋਟੀ ਕੰਨੀ ਨੂੰ ਹੋ ਗਿਆ। ਹਾਂ, ਆਹ ਦੇਖੋ ਜੀ, ਧਾਰਾਂ ਧੂਰਾ ਕਰੋ ਚੈੱਕ, ਥੋੜਾ ਜਿਹਾ ਹੋਇਆ ਵਾ ਲੇਟ ਹੀ ਆ, ਕਿਉਂਕਿ ਹੁਣ ਦਿਨਾਂ ਦਾ ਫਰਕ ਪੈ ਗਿਆ ਹਨਾ, 6 ਵਜੇ ਦਿਨ ਢਲਣ ਲੱਗ ਜਾਂਦਾ ਸੋਨੀ।
ਹਾਂ
ਆਹ ਦੇਖੋ ਚਵਾਈ ਕਰੋ ਚੈੱਕ, ਕੋਈ ਹਿੱਲ ਨਹੀਂ ਕੋਈ ਚੋਲ ਨਹੀਂ, ਸਾਹਮਣੇ ਤੁਹਾਡੇ ਕੈਮਰਾ ਚੱਲੀ ਜਾਣਾ ਗਾ। ਤੇ ਸਾਰਾ ਦੁੱਧ ਤੁਹਾਨੂੰ ਕੱਢ ਕੇ ਦਿਖਾ ਦਿਆਂ, ਤੁਸੀਂ 13 ਮੰਨ ਲਿਓ 14, ਪਰ ਬਾਈ ਦਾ ਕਹਿਣਾ ਵੀ 14 ਤੋਂ 15 ਕਿਲੋ ਦੁੱਧ ਇਹ ਥੱਲੇ ਰੈਡੀ ਹੋਇਆ ਵਾ, ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। 14 ਕਿਲੋ ਬਾਲਟੀ ਬਾਈ ਦੀ ਵੱਡੀ ਹੈਗੀ,
ਯਾਰ ਊਂ ਤਾਂ ਬਾਈ ਲੋਕ ਵਿੱਚ ਕਹਿ ਦੇਣਗੇ 14 ਕਿਲੋ ਪਲੂਣ ਕੱਟੀ ਨੂੰ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਆ। ਬਾਕੀ ਤਾਂ ਯਾਰ ਚੰਗੇ ਅਸਲੇ ਤੇ ਚੰਗੀ ਸਾਂਭੀ ਵੀ ਆ।
ਹਾਂ
ਤੇ ਜੇ ਦੋ ਦੰਦ ਸੂੰਦੀ ਫੇਰ ਇਹਨੇ 12 ਤੇ ਰਹਿ ਜਾਣੇ, ਚਾਰ ਦੰਦ ਹੋਈ ਕਰਕੇ ਇੰਨਾ ਦੁੱਧ ਆ ਹਨਾ।
ਹਾਂ, ਇਹ ਕੱਟੀ ਮੇਰੇ ਪਿੰਡ ਦੀ ਜੰਮ ਪਾਲਾ, ਮੈਨੂੰ ਹੁਣ ਪਤਾ ਲੱਗਿਆ, ਮੈਂ ਤਾਂ ਲੈ ਗਾਹਾਂ ਦੀ ਗਾਹਾਂ ਨਫਾ ਭਰ ਕੇ।
ਅੱਛਾ ਜੀ,
ਮੇਰੇ ਪਿੰਡੋਂ ਇਹ ਚਾਰ ਥਾਈਂ ਵਿਕ ਗਈ,
ਚੰਗੀ ਕੁਆਲਿਟੀ ਵਾਲੀ ਕੱਟੀ ਹੈ ਜੀ।
ਗੱਬਣ ਗਈ ਸੀ। ਉਹ ਬੰਦੇ ਨੇ ਜਿਹੜਾ ਬੰਦੇ ਤੋਂ ਗਈ ਆ, ਉਹ ਮੈਨੂੰ ਕਹਿੰਦਾ ਸਾਡੇ ਵਾਲੀ ਝੋਟੀ ਲੈ। ਮੈਂ ਕਿਹਾ ਯਾਰ ਮੈਨੂੰ ਨਹੀਂ ਪਤਾ। ਮੈਂ ਕਿਹਾ ਮੈਂ ਉਹਨੂੰ ਵੀਡੀਓ ਦਿਖਾਤੀ, ਮੈਂ ਕਿਹਾ ਆਹ ਦੇਖੋ, ਕਹਿੰਦਾ ਉਹੀ ਆ।
ਤੇ ਵੀਰ ਹਾਂ ਠੀਕ ਹੈ। ਬਾਕੀ ਦੀ ਗੱਲ ਵੀਰ ਆਪਾਂ ਹਿੰਮਤ ਰੱਖਦੇ ਆ ਪੂਰੀ, ਤੇ ਐ ਨਹੀਂ ਵੀ ਆਉਣ ਸਾਰ ਪਸ਼ੂ ਵੇਚਣ ਦੀ ਕੋਸ਼ਿਸ਼ ਕਰਕੇ ਪੂਰਾ ਸਾਂਭ ਕਰਕੇ ਹਨਾ।
ਬਾਈ ਮੈਂ ਇੱਕ ਤਾਂ ਮੰਡੀ ਤੇ ਨਹੀਂ ਜਾਂਦਾ ਵੇਚਣ, ਜੇ ਕੋਈ 19 21 ਨੁਕਸ ਹੋ ਗਿਆ ਇੱਥੇ ਕਿਸੇ ਨੂੰ ਦੱਸ ਕੇ ਦੇ ਦਿਆਂਗੇ ਬਈ ਆਹ ਨੁਕਸ ਆ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ।
ਮੰਡੀ ਤੇ ਹਰੇਕ ਦੀ ਮੈਂ 15 ਕਿਲੋ 20 ਕਿਲੋ ਦਿੰਦੀ ਹੁੰਦੀ, ਆਪਾਂ ਤਾਂ ਦਿਖਾਉਣਾ ਇੱਥੇ।
ਆਪਾਂ ਤਾਂ ਦਿਖਾਉਣਾ। ਬਾਕੀ ਦੀ ਗੱਲ ਯਾਰ ਆਪਾਂ ਤਰੀਕ ਬੋਲਤੀ, ਟਾਈਮ ਦਿਖਾਤਾ, ਕੋਈ ਸ਼ੱਕ ਤਾਂ ਹੈ ਨਹੀਂ, ਤੜਕੇ ਆ ਜਾਣਾ ਉਹਦੀ ਚੋ ਕੇ ਲੈ ਕੇ ਜਾਣਾ।
ਹਾਂ, ਅਗਲਾ ਆਪਦੀ ਚੋ ਕੇ ਲਿਜਾਵੇ, ਜਦੋਂ ਗੇਟੋਂ ਬਾਹਰ ਹੋਊਗੀ ਨਾ ਆਪਾਂ ਜ਼ਿੰਮੇਵਾਰੀ ਲੈਣੀ ਆ।
ਨਹੀਂ ਇਹਦੀ ਕਾਹਦੀ ਤਸੱਲੀ।
ਤੇ ਚਾਹੇ ਮੇਰੇ ਪਿੰਡ ਦਾ ਚਾਹੇ ਕੋਈ ਬਾਹਰ ਦਾ, ਰੁਪਈਏ ਪਹਿਲਾਂ ਮੈਂ ਮੰਗ।
ਬਾਕੀ ਦੀ ਗੱਲ ਅਗਲਾ ਆਵੇ, ਅਗਲੇ ਨੂੰ ਚਾਹ ਮਿਲੂ, ਪਾਣੀ ਮਿਲੂ, ਭਾਵੇਂ ਦੋ ਡੰਗ ਆਵੇ ਹਨਾ, ਸਭ ਕੁਝ ਮਿਲੂ, ਬਾਲਟੀ ਮਿਲੂ, ਚੋ ਕੇ ਲੈ ਕੇ ਜਾਣ,
ਹਾਂ, ਕੋਈ ਚੱਕਰ ਨਹੀਂ, ਸਭ ਕੁਝ ਮਿਲੂ ਖਾਣ ਪੀਣ ਨੂੰ, ਰੋਟੀ ਪਾਣੀ, ਭਾਵੇਂ ਅਗਲੇ ਇੱਥੇ ਰਹਿ ਕੇ ਚੋਵੇ ਦੋ ਡੰਗ।
ਰਹਿ ਕੇ ਚੋਲੇ। ਓਕੇ ਜੀ, ਇਦੂ ਦਾ ਕੀ ਤਸੱਲੀ ਹੋਊਗੀ ਫਿਰ।
ਹਾਂ, ਬਸ ਕਈ ਵਾਰੀ ਅੱਗੇ ਨਾ ਬਾਈ ਇੱਕ ਬੰਦੇ ਨੇ ਮੀਣੀ ਮੈਂ ਰਖਾਤੀ, ਦੇ ਕੇ 100 ਰੁਪਈਆ, 500 ਸਾਈ, ਕਹਿੰਦਾ ਬਾਈ ਕੱਲ ਨੂੰ ਆਊਂ।
ਥੋੜੀ। ਓਕੇ ਜੀ।
ਮੈਂ ਮੁੜ ਕੇ ਫੋਨ ਕਰੀ ਗਿਆ ਵੀ ਬਾਈ ਵਿਕ ਗਈ, ਵਿਕ ਗਈ, ਤੇ ਉਹ ਮੁੜ ਕੇ ਇੱਥੇ ਵੇਚੀ ਕਿਸੇ ਨੂੰ ਫੇਰ।
ਉਹ ਅਗਲੇ ਨੇ ਮੁੜ ਕੇ ਇਹ ਸਮੱਸਿਆ ਆਉਂਦੀ ਆ ਸੋਨੀ, ਵਿੱਚ ਲੋਕ 2-2 ਹਜ਼ਾਰ ਰੁਪਇਆ ਪਾ ਕੇ ਵੀ ਨਹੀਂ ਵੀਰ ਆਉਂਦੇ।
ਮੈਂ ਬਾਈ ਹੁਣ ਹੋਰ ਤੈਨੂੰ ਦੱਸਦਾ, ਜੇ ਕਿਸੇ ਬੰਦੇ ਨੇ ਸਾਈ ਪਾਉਣੀ ਆ, ਮੈਂ 10,000 ਸਾਈ ਪਵਾਉਂ, ਜੇ ਨਾ ਫਿੱਟ ਆਈ ਮੋੜੂੰਗਾ।
ਹੂੰ ਹੂੰ ਹਾਂ ਮੋੜੂੰਗਾ। ਓਕੇ ਗੱਲ ਜਮਾ ਓਕੇ ਓਕੇ।
ਹਾਂ, ਬੰਦ ਕਰ ਦੇ ਕਿਹੜਾ ਇਹ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਠੀਕ ਆ ਨਾ ਬਾਈ, ਆਪਾਂ 10,000 ਰੁਪਇਆ ਬਿਆਨਾ ਪਵਾਵਾਂਗੇ, ਕੋਈ ਬੰਦਾ ਹੋਵੇ ਚਾਹੇ।
ਹੂੰ ਹੂੰ ਆ ਵੀ ਜੇ ਕੋਈ ਨੁਕਸ ਨਿਕਲਦਾ ਵਾਪਸ ਕਰਾਂ।
ਜੇ 19 21 ਹੋਈ, ਥਣ ਨਾ ਪਸੰਦ ਆਇਆ, ਚਵਾਈ ਨਾ ਪਸੰਦ ਆਈ, ਮੋੜੂ।
ਮੋੜੂ। ਓਕੇ ਓਕੇ ਓਕੇ, ਉਹ ਤਾਂ ਫਿਰ ਪਸੰਦ ਆਉਣ ਤੇ ਗੱਲ ਆ।
ਠੀਕ ਆ, ਦੁੱਧ ਨਾ ਕੱਢਿਆ ਜਿੰਨਾ ਕਹਾਂਗੇ ਤਾਂ ਵੀ ਮੋੜਾਂਗੇ।
ਹਾਂ ਤਾਂ ਵੀ ਮੁੜੂ। ਓਕੇ ਜੀ, ਗੱਲਬਾਤ ਜਮਾ ਜਾਇਜ਼ ਆ
ਜਦੋਂ ਗੇਟੋਂ ਬਾਹਰ ਵਾਗੀ ਕੋਈ ਜ਼ਿੰਮੇਵਾਰੀ ਨਹੀਂ ਕਾਸੇ ਵੀ ਦੀ ਵੀ।
ਕਾਸੇ ਦੀ ਵੀ। ਸਹੀ ਗੱਲ ਆ, ਇੱਥੇ ਤਸੱਲੀਆਂ ਕਰ ਲੈਣ ਫੁੱਲ।
ਹਾਂ, ਇੱਥੇ ਕਰ ਲਈ।
ਓਕੇ ਆ ਜੀ ਗੱਲਬਾਤ।
ਨਾ ਗਾਂ ਦੀ ਨਾ ਮੈਂਹ ਦੀ ਆਪਾਂ ਗਾਰੰਟੀ ਨਹੀਂ ਦਿੰਦੇ। ਆਪਾਂ ਨੂੰ ਕੌਣ ਦਿੰਦਾ ਬਈ?
ਨਹੀਂ ਦਿੰਦਾ ਵੀਰੇ, ਤੁਹਾਡੀਆਂ ਗੱਲਾਂ ਜਾਇਜ਼ ਆ ਜਮਾ।
ਕਦੇ ਬਥੇਰੀਆਂ ਚ ਨੁਕਸਾਨੀਆਂ ਗਈਆਂ, ਆਪਾਂ ਕਿਸੇ ਨੂੰ ਜਾ ਕੇ ਨਹੀਂ ਕਹਿੰਦੇ, ਇਹਦਾ ਮੁਕੱਦਰ ਆ।
ਓਕੇ ਜੀ। ਬਾਕੀ ਦੀ ਗੱਲ ਜਦੋਂ ਅਗਲੇ ਨੇ ਪੇਮੈਂਟ ਲਾਉਣੀ ਆ, ਤਸੱਲੀ ਕਰਨਾ ਅਗਲੇ ਦਾ ਫਰਜ਼ ਬਣਦਾ ਹਨਾ।
ਹਾਂ, ਬਾਕੀ ਬਾਈ ਯਾਰ ਚੰਗੀ ਆ ਤਾਂ ਹੀ ਦੁੱਧ ਤੇ ਲਿਆਂਦੀ ਨੇ, ਉਹਦੀ ਜੋੜ ਵੜ ਦਿੰਦਾ।
ਹਾਂ ਇਹ ਤੁਹਾਡੀ ਗੱਲ ਜਮਾ ਜਾਇਜ਼ ਆ। ਤੇ ਬਾਕੀ ਦੀ ਗੱਲ ਦੁੱਧ ਮਿਣ ਕੇ ਦੇਣਾ ਜਦੋਂ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ,
ਭਾਵੇਂ ਦੇ ਅਗਲਾ ਠੰਡਾ ਕਰ ਕਰ ਮਿਣੀ ਜਾਵੇ, ਬਾਈ ਕਹਿੰਦਾ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਮਿੰਟੋ ਮਿੰਟ ਹੀ ਚਵਾਈ ਕਰਤੀ ਆ ਬਾਈ ਨੇ, ਪੋਲੀ ਆ, ਕੋਈ ਚੱਕਰ ਨਹੀਂ ਹੈਗਾ। ਪੋਲੀ ਦਾ ਰੂੰ ਵਰਗੇ ਬਾਈ।
ਬਾਹਲੀ ਚੰਗੀ ਧਾਰ ਆ ਬਾਈ, ਤੇ ਖੜਕਦੀ ਤਾਂ ਦੇਖ ਕਿਵੇਂ ਆ।
ਇੱਥੇ ਖੜਕਾ ਸੁਣ ਰਿਹਾ ਜੀ। ਬਾਕੀ ਦੀ ਗੱਲ ਤੁਹਾਨੂੰ ਫੇਰ ਦੱਸ ਦਈਏ, ਸਿੰਗ ਤੋਂ ਲੈ ਕੇ ਪੂਛ ਤਿੱਕਰ ਥੱਲੇ ਤਿੱਕਰ ਕੋਈ ਇਹਦੇ ਚ ਨੁਕਸ ਨਹੀਂ ਹੈਗਾ। ਰੁਪਈਏ ਦੀ ਰੁਪਈਆ ਅੱਜ ਦੀ ਘੜੀ, ਕੱਲ ਤੁਹਾਡੇ ਕਰਮ ਆ ਜੀ ਜਿਹੜੇ ਬੰਦੇ ਨੇ ਖਰੀਦਣੀ ਆ। ਤੇ ਬਾਕੀ ਦੀ ਗੱਲ ਜੇ ਬਰੀਡ ਵਾਸਤੇ ਕਿਸੇ ਨੇ ਝੋਟੀ ਰੱਖਣੀ ਆ ਤਾਂ ਵੀ ਚੰਗੀ ਆ, ਗਾਂ ਚੰਗਾ ਕੋਈ ਟੀਕਾ ਲਵਾਓਗੇ, ਚੰਗੇ ਮੋਹਰਾ ਨਸਲ ਦੇ ਨੇ ਬੱਚੇ ਪਾਉਣੇ ਹੈਗੇ। ਤੇ ਪੇਮੈਂਟ ਨਾ ਤੁਹਾਡੀ ਜਾਇਜ਼ ਜਾਊ ਕਿਸੇ ਦੀ ਵੀ। ਬਾਕੀ ਇਹ ਤਸੱਲੀ ਨਾਲ ਬਾਈ ਨੇ ਦੁੱਧ ਸਾਰਾ ਕੱਢ ਕੇ ਦਿਖਾਇਆ, ਕੋਈ ਆਪਾਂ ਵੀਡੀਓ ਨਹੀਂ ਰੋਕੀ, ਕੋਈ ਕੁਛ ਨਹੀਂ। ਜਿੰਨਾ ਦੁੱਧ ਆ ਤੁਹਾਡੇ ਸਾਹਮਣੇ ਧਰ ਦੇਣਾ ਲਿਆ ਕੇ ਜੀ। ਤੇ ਤਸੱਲੀ ਨਾਲ ਤੁਸੀਂ ਝੋਟੀ ਖਰੀਦਣੀ ਹੈ, ਕਿਉਂਕਿ ਪੇਮੈਂਟ ਲਾਉਣੀ ਹੈ ਕਿਸੇ ਭੈਣ ਭਰਾ ਦੇ 10 ਰੁਪਏ ਵੀ ਵਾਂਝੇ ਜਾਣ, ਆਪਾਂ ਇਹ ਗੱਲ ਦੇ ਵਿੱਚ ਆਪਾਂ ਵੀ ਖਿਲਾਫ ਆਂਗੇ। ਤੇ ਬਾਕੀ ਦੀ ਗੱਲ ਕੋਈ ਪਸ਼ੂ ਨੂੰ ਕਿਸੇ ਟਾਈਮ ਵੀ ਕੁਛ ਵੀ ਹੋ ਸਕਦਾ, ਇਹ ਘਰ ਘਰ ਦੀ ਗਾਰੰਟੀ ਹੁੰਦੀ ਆ, ਕਿਉਂਕਿ ਜਿਹੜੇ ਵੀਰ ਲਿਆਉਂਦੇ ਆ ਉਹ ਵੀ ਆਪਦਾ ਘਾਟਾ ਨਫਾ ਵੀ ਝੱਲਦੇ ਆ, ਸਭ ਕੁਝ ਝੱਲਦੇ ਆ ਜੀ। ਪਹਿਲਾਂ ਤੁਸੀਂ ਜਿੰਨੀ ਮਰਜ਼ੀ ਤਸੱਲੀ ਕਰਿਆ ਕਰੋ, ਕੋਈ ਚੱਕਰ ਨਹੀਂ, ਪਰ ਬਾਅਦ ਦੇ ਵਿੱਚ ਰੌਲਾ ਪਾਉਣ ਨੂੰ ਪਹਿਲਾਂ ਤਸੱਲੀਆਂ ਚੰਗੀਆਂ ਜੀ। ਤੇ ਬੱਚੇ ਨੂੰ ਸੋਨੀ ਵੀਰੇ ਜ਼ਰੂਰ ਛੱਡਾਂਗੇ ਥੋੜਾ ਕਹਣਾ।
ਬੱਚੇ ਨੂੰ ਆਪਾਂ ਪਿਆ ਦੂੰ ਯਾਰ ਮੈਂ ਸੀਸੀ ਨਾਲ ਅੱਜ ਹੁਣ ਜਮਾਂ ਹੀ ਆਪਾਂ ਜਮਾਂ ਸਾਰੀ ਸ਼ੱਕ ਕੱਢਾਂਗੇ ਅੱਜ ਕਿੰਨਾ ਇਹਦੇ ਥੱਲੇ।
ਓਕੇ ਜੀ, ਚੋਈ ਦਿਓਗੇ ਫਿਰ ਸਾਰੇ? ਓਕੇ ਜੀ, ਓਕੇ ਜੀ, ਓਕੇ ਜੀ। ਸੀਸੀ ਨਾ ਪਿਆ ਦਿਓ ਜ਼ਰੂਰ, ਕਿਉਂਕਿ ਜਾਨਵਰ ਭੁੱਖਾ ਰਹਿ ਗਿਆ ਉਹ ਵੀ ਆਪਾਂ ਨੂੰ ਫਿਰ।
ਉਹਨੂੰ ਨਹੀਂ ਭੁੱਖਾ ਰੱਖਦਾ, ਤਾਂ ਬੋਤਲ ਜੀ ਆ ਮੇਰੇ ਕੋਲ ਚੁੰਗਣੀ ਵੱਡੀ, ਉਹਦੇ ਨਾਲ ਪਿਆ ਦੂੰ।
ਓਕੇ ਜੀ, ਫਿਰ ਬਾਲਟੀ ਤਾਂ ਮਾਰੀ ਤਾਂ ਹਨਾ।
ਬਾਲਟੀ ਤਾਂ ਮੈਨੂੰ ਪਤਾ ਇਹਦਾ।
ਹਾਂ ਜਦੋਂ ਚੋਣੇ ਆ ਜੀ ਆਪਾਂ 10 ਦਿਨ ਝੋਟੀ ਚੋਲੀ ਆ, 11 ਦਿਨ ਹਨਾ।
ਹਾਂ, ਆਪਾਂ ਬਥੇਰੀਆਂ ਵੀਡੀਓ ਪਾਈਆਂ, ਆਪਾਂ ਕੱਚਾ ਕੰਮ ਨਹੀਂ ਕਰਦੇ ਬਈ।
ਨਹੀਂ ਠੀਕ ਆ, ਬਾਕੀ ਦੀ ਗੱਲ ਯਾਰ ਬਚ ਭਾਉਂਦੀ ਜਾਵੇ ਹਨਾ, ਬਾਲਟੀ ਮਾਰੀ ਤਾਂ ਹਾਂ ਕੱਢ ਕੇ।
ਉੱਤੇ ਪਾਉਣਾ ਹੁੰਦਾ ਵੀਡੀਓ ਜਿੱਦੇ ਜਮਾ ਐ ਕਹੇ ਵੀ ਹੁਣ ਸੱਦ ਲਾ।
ਠੀਕ ਆ ਵੀਰੇ, ਸਹੀ ਗੱਲ ਆ।
ਮੁੜ ਕੇ ਇੱਥੇ ਬਥੇਰੇ ਬਈ ਅਸੀਂ ਲੋਕਾਂ ਦੇ ਘਰੇ ਜਾ ਕੇ ਜਦੋਂ ਸੌਦਾ ਕਰਦੇ ਆ ਨਾ, ਕਹਿਣਗੇ ਭਾਈ 14 ਕਿਲੋ ਆ। ਅਸੀਂ ਆਖਾਂਗੇ ਅੱਜ ਦੱਸ, ਅੱਜ ਤਾਂ ਕਿ ਪਰਸੋਂ ਦੀ ਸੂਈ ਆ, ਕਿ ਉਹ ਪਿਆ ਗੱਟਾ ਕਣਕ ਦਾ ਭਰਿਆ, ਮੁੰਡਾ ਸਾਡਾ ਲੇਟੀ ਨਹੀਂ ਦਲਾ ਕੇ ਲਿਆ ਕੇ ਦਿੰਦਾ।
ਨਿਬੜਦਾ ਨਹੀਂ ਫਿਰ ਬਾਈ। ਹੂੰ ਹੂੰ ਅੱਛਾ, ਉਹ ਫਿਰ ਉਹ ਤਾਂ ਗੱਲਾਂ ਵਾਲਿਆਂ ਗੱਲ ਕਰਨ ਦੀਆਂ ਹੁੰਦੀਆਂ ਨਾ ਬਾਈ ਤੁਹਾਨੂੰ।
ਠੀਕ ਆ, ਆਪਾਂ ਤਾਂ ਭਰਾਵਾ ਨਾ ਮੁੰਡੇ ਨੂੰ ਕਹਿ ਗਿਆ ਪਏ ਆ ਗੱਟੇ ਫੀਡ ਦੇ ਲੇਟੀ ਦੇ, ਫੁੱਲ ਸਮਾਨ ਪਾਉਣੇ ਆ।
ਪਾਈ ਜਾਂਦੇ ਹੋ। ਓਕੇ, ਬਾਕੀ ਦਾ ਪੀਕ ਲੈਵਲ ਦਾ ਨਾ ਜਿੱਦੇ ਜਮਾਂ ਵਿਹਲੀ ਹੋ ਗਈ, ਸਾਫ਼ ਹੋ ਗਈ, ਫੜਨਾ ਹਨਾ।
ਠੀਕ ਆ ਨਾ। ਹਜੇ ਝੋਟੀ ਪੂਰੇ ਦੁੱਧ ਤੇ ਨਹੀਂ ਵਧੂਗੀ, ਕਿਲੋ ਵੱਧ ਜੇ ਦੋ ਵੱਧ ਜੇ।
ਹੂੰ ਹੂੰ ਬਾਕੀ ਸੋਨੀ ਵੀਰ ਗੱਲ ਇੱਕ ਐਂ ਵੀ ਹੁੰਦੀ ਹੈ, ਜਿਵੇਂ ਹੁਣ ਆਪਾਂ ਬਰੀਡ ਨੇ ਦੁੱਧ ਦੇਣਾ, ਜੇ ਹੁਣ ਝੋਨਾ 3 ਗੱਟੇ ਯੂਰੀਏ ਪਾਏ ਤੋਂ 80 ਮਣ ਨਿਕਲਦਾ, ਜੇ 6 ਸਿੱਟੇ ਤੋਂ 160 ਮਣ ਨਿਕਲਿਆ ਵੀ ਫੇਰ ਕੌਣ ਹਨਾ ਉਹਦੇ ਚ ਪਾ ਦੇ, ਇਹ ਦੁੱਧ ਦਾ ਦੇਣਾ ਬਰੀਡ ਨੇ।
ਹਾਂ, ਵਿੱਚ ਕਹਿਣਗੇ ਯਾਰ ਦਾਣਾ ਬਾਹਲਾ ਪਾਤਾ, ਤੂੰ ਚਾਹੇ ਦੱਬ ਦੇ ਦਾਣੇ 'ਚ, ਐ ਨਹੀਂ ਦੁੱਧ ਦਿੰਦੀ।
ਨਹੀਂ ਦਾਣਾ ਬਰੀਡ ਦਾ ਫਰਕ ਹੁੰਦਾ। ਜਿਹੜੀ ਜਿਹੜੀ ਨੇ ਦੁੱਧ ਦੇਣਾ ਬਰੀਡ ਆਈ ਨੇ ਦੁੱਧ ਦੇਣਾ ਜੀ।
ਹਾਂ
ਆਹ ਦੇਖੋ ਜੀ, ਲਿਆਓ ਵੀਰ, ਆਹ ਦੇਖੋ ਜੀ, ਡੋਲਦੀ ਆ ਬਾਲਟੀ ਉੱਤੋਂ ਦੀ।
ਲੈ ਬਾਈ ਹੁਣ ਆਪਾਂ ਲੀਟਰ ਵੀ ਮਾਰ ਹੀ ਦੇ, ਆ ਜਾ ਲੀਟਰ ਵੀ ਮਾਰ ਹੀ ਦੇ।
ਓਕੇ ਜੀ, ਵੀਡੀਓ ਜ਼ਰੂਰ ਲੰਮੀ ਹੋਣ ਵਾਲੀ ਆ। ਆਹ ਦੇਖੋ ਜੀ ਤੁਹਾਡੇ ਸਾਹਮਣੇ, ਝੱਗ ਮਾਰ ਲਓ ਮਾਰ ਕੇ, ਆਪਾਂ ਥੋੜਾ ਬਹੁਤਾ ਵੱਧ ਉੱਤੇ ਪਾ ਦਿਆਂਗੇ।
ਆਪਾਂ ਯਾਰ ਕਿਲੋ ਹੀ ਘਟਾ ਦਿਆਂਗੇ ਬਾਈ ਜਿੰਨਾ ਹੋਊਗਾ, ਅਗਲੇ ਨੂੰ ਕਹਾਂਗੇ ਕਿਲੋ ਘੱਟ ਮੰਨ ਕੇ ਆਓ, ਠੀਕ ਆ ਨਾ।
ਠੀਕ ਹੈ ਜੀ, ਆਹ ਦੇਖੋ ਜੀ। 1 2 3 4 5 6 7, ਬਾਕੀ ਡੋਲਦੇ ਡੋਲਦੇ ਪੈਂਦੇ ਆ ਨਾ। ਆਹ ਦੇਖੋ ਜੀ 8, ਬਸ
ਲੈ ਬਾਈ 8 ਹੋ ਗਏ ਤੇ 14 ਕਿਲੋ ਦੁੱਧ ਮੰਨ ਕੇ ਆਵੇ ਅਗਲਾ, ਬਸ 14 ਹੀ ਮੰਨ ਕੇ ਆਵੇ, 16 ਮੰਨਦੇ ਆ, 14 ਮੰਨ ਕੇ ਆਵੇ।
ਝੱਗ ਝੁੱਗ ਦਾ ਕੱਢਤਾ 1 ਲੀਟਰ। ਨੰਬਰ ਬਾਈ ਫੇਰ ਬੋਲ ਦਿਓ।
9988202601।
ਦੋ ਬੈੜਾਂ ਸੀਗੀਆਂ, ਦੋਨੇ ਤੁਹਾਨੂੰ ਦਿਖਾਤੀਆਂ, ਇੱਕ ਸੂਈ ਵੀ, ਇੱਕ ਗੱਭਣ ਤੇ ਇੱਕ ਸੂਈ ਸਬਾਈ। 14 ਕਿਲੋ ਦੁੱਧ ਰੈਡੀ ਹੈ, ਝੋਟੀ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਹੋਰ ਬਾਬਾ।
ਜਲਦ ਮਿਲਦੇ ਆ ਕਿ ਨਵੀਂ ਵੀਡੀਓ।